ਹਾਂਜੀ ਬਾਬਾ ਜੀ, ਪਿੰਡ ਦਾ ਕੀ ਨਾਮ ਆ ਤੇ ਦਰਬਾਰ ਦਾ ਕੀ ਨਾਮ ਤੇ ਕੀ ਤਰ੍ਹਾਂ ਦਾ
ਅੱਛਾ। ਇਸ ਪਿੰਡ ਮੱਲੀਆਂ ਤੇ ਪਿੰਡ ਭੀਖਾ ਨੰਗਲ ਦੇ ਵਿਚਕਾਰ ਦੋਨੋਂ ਪਿੰਡਾਂ ਦਾ ਸਾਂਝਾ ਦਰਬਾਰ, ਦੋਨੇ ਪਿੰਡ ਦੀਆਂ ਸਮੂਹ ਨਗਰ ਸਾਰੇ ਜਣੇ ਰਲ ਮਿਲ ਕੇ ਸੇਵਾ ਕਰ ਰਹੇ ਨੇ। ਦੋਨੇ ਪਿੰਡ ਦੇ ਨਗਰ ਇੱਥੇ ਆ ਕੇ ਸੇਵਾ ਕਰਦੇ ਨੇ ਤੇ ਪ੍ਰਬੰਧਕ ਕਮੇਟੀ ਸਾਂਝੀ ਪ੍ਰਬੰਧਕ ਕਮੇਟੀ ਦੋ ਪਿੰਡਾਂ ਦੀ, ਔਰ ਬੜੀ ਸੁੱਖ ਸ਼ਾਂਤੀ ਹੈ ਇਸ ਦਰਬਾਰ 'ਚ। ਔਰ ਰਲ ਮਿਲ ਕੇ ਸਾਰੇ ਲਾਗੇ ਲਾਗੇ ਪਿੰਡਾਂ ਦੇ ਸੇਵਾ ਕਰਦੇ ਨੇ, ਦਰਬਾਰ 'ਚ ਆ ਕੇ ਹਾਜ਼ਰੀਆਂ ਕਰਦੇ ਨੇ। ਤੋ ਇਹ ਮੇਲਾ ਜਿੱਦਾਂ ਜੇਠ ਦੇ ਦੂਸਰੇ ਵੀਰਵਾਰ ਮਨਾਇਆ ਜਾਂਦਾ ਤੇ ਇਸ ਤੋਂ ਬਾਅਦ ਇੱਕ ਮੇਲਾ ਭਾਦੋਂ ਦੇ ਅਖੀਰਲੇ ਵੀਰਵਾਰ, ਜੋ ਕਿ ਬਹੁਤ ਵੱਡੇ ਪੱਧਰ ਦਾ ਮੇਲਾ, ਉਸ ਮੇਲੇ ਤੇ ਬਹੁਤ ਵੱਡੇ ਵੱਡੇ ਕਲਾਕਾਰ ਬੁਲਾਏ ਜਾਂਦੇ ਨੇ। ਇਸ ਮੇਲੇ ਤੇ ਵੀ ਇਸ ਵਾਰ ਨੂਰ ਸਾਈਂ ਨੂਰ ਸਾਈਂ ਫਗਵਾੜਾ ਵਾਲੇ, ਨੂਰ ਸਾਈਂ ਫਗਵਾੜਾ ਤੋਂ ਉਹ ਵੀ ਆਣ ਕੇ ਅੱਜ ਉਹਨਾਂ ਨੇ ਚਾਰ ਵਜੇ ਆਪਣਾ ਪ੍ਰੋਗਰਾਮ ਕਰਨਾ ਨਕਲਾਂ ਦਾ। ਉਸ ਤੋਂ ਬਾਅਦ ਰੇਸ਼ਮ ਨਰੰਗਪੁਰੀ, ਉਹ ਵੀ ਆਪਣੇ ਕੋਲ ਪੰਜ ਵਜੇ ਪਹੁੰਚ ਰਹੇ ਨੇ, ਉਹਨਾਂ ਨੇ ਵੀ ਦਰਬਾਰ ਤੇ ਹਾਜ਼ਰੀ ਲਗਵਾਉਣੀ ਹੈ। ਤੇ ਇਸੇ ਤਰ੍ਹਾਂ ਸਾਰੀ ਸੰਗਤ ਨੇ ਆ ਕੇ ਕਵਾਲੀਆਂ ਸੁਣਨੀਆਂ ਔਰ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਉਹ ਪਿੰਡ ਦਾ ਸਾਂਝਾ ਪ੍ਰੋਗਰਾਮ ਦੋ ਪਿੰਡਾਂ ਦਾ, ਰਲ ਮਿਲ ਕੇ ਦੋਨੋਂ ਪਿੰਡ ਦੋਨੋਂ ਨਗਰ ਬਹੁਤ ਸੇਵਾ ਕਰ ਰਹੇ ਨੇ। ਪ੍ਰਬੰਧਕ ਕਮੇਟੀ ਵੱਲੋਂ ਵੀ ਬਹੁਤ ਸੇਵਾ ਹੁੰਦੀ ਹੈ।
ਇਹ ਦਰਬਾਰ ਦਾ ਇਸ ਮੇਲੇ ਤੇ ਕਿ ਮੇਲੇ
ਇਹ ਤਾਂ ਬਹੁਤ ਸਾਲਾਂ ਤੋਂ ਦਰਬਾਰ, ਬਹੁਤ ਪੁਰਾਣਾ ਦਰਬਾਰ। ਇੱਥੇ ਮੇਲਾ ਹੁੰਦਾ ਹੈ ਆਪਣਾ, ਜੋ ਕਿ ਪਹਿਲਾ ਮੇਲਾ ਬੁੱਧਵਾਰ ਤੇ ਵੀਰਵਾਰ ਦੋ ਦਿਨ ਦਾ ਮੇਲਾ ਹੁੰਦਾ, ਤੇ ਫਿਰ ਵੱਡਾ ਮੇਲਾ ਉਹ ਤਾਂ ਤਿੰਨ ਦਿਨ ਲਗਾਤਾਰ ਚੱਲਦਾ।
ਜਿਹੜੀ ਸੰਗਤ ਆਈ ਹੈ ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਸੰਗਤਾਂ ਵਾਸਤੇ ਠੰਡੇ ਜਲ ਦਾ ਲੰਗਰ ਚੱਲਦਾ ਪਿਆ, ਫਿਰ ਆਪਾਂ ਚਾਹ ਪਕੌੜੇ ਦਾ ਲੰਗਰ ਚੱਲਦਾ ਪਿਆ ਸਵੇਰ ਤੋਂ। ਉਸ ਤੋਂ ਬਾਅਦ ਲੰਗਰ ਭੰਡਾਰੇ ਸ਼ੁਰੂ ਹੋ ਜਾਣੇ ਆ, ਉਸ ਤੋਂ ਬਾਅਦ ਫਰੂਟ ਦਾ ਲੰਗਰ। ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਪੂਰਾ ਦਿਨ ਕੁਛ ਨਾ ਕੁਛ ਲੰਗਰ ਭੰਡਾਰਾ ਚੱਲਦਾ ਰਹਿਣਾ। ਔਰ ਸੰਗਤ ਵਾਸਤੇ ਅੱਖਾਂ ਦਾ ਫ੍ਰੀ ਕੈਂਪ ਵੀ ਲਗਵਾਇਆ ਗਿਆ। ਉਹ ਡਾਕਟਰ ਸਾਹਿਬ ਆਏ ਨੇ, ਉਹ ਫ੍ਰੀ ਕੈਂਪ ਲਗਵਾਇਆ, ਸਭ ਦੀਆਂ ਅੱਖਾਂ ਚੈੱਕ ਹੋਣਗੀਆਂ, ਦਾਰੂ ਫ੍ਰੀ ਤੇ ਦਵਾਈ ਫ੍ਰੀ ਦਿੱਤੀ ਜਾਵੇਗੀ। ਇਹ ਸਾਰਾ ਇਹ ਸਾਰਾ ਉਪਰਾਲਾ ਐਨ ਆਰ I ਵੀਰ ਰਲ ਮਿਲ ਕੇ ਕਰਦੇ ਨੇ, ਜੋ ਡਾਕਟਰਾਂ ਲਈ ਕੈਂਪ ਲਗਾਉਂਦੇ ਆ, ਐਨ ਆਰ I ਵੀਰ ਹੀ ਰਲ ਮਿਲ ਕੇ ਸਾਰਾ ਕੰਮ ਕਰਦੇ ਨੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹੈ। ਸੰਗਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਨਸ਼ੇ ਤਿਆਗੋ, ਗੁਰੂ ਵਾਲੇ ਬਣੋ। ਸੰਗਤ ਨੂੰ ਇਹੀ ਆਪਾਂ ਹਦਾਇਤ ਕਰਦੇ ਕਿ ਆਣ ਕੇ ਦਰਬਾਰ ਤੇ ਸੰਗਤ ਇਸੇ ਤਰ੍ਹਾਂ ਆਣ ਕੇ ਰੌਣਕ ਮੇਲਾ ਲਾਉਂਦੇ ਰਹੇ ਤੇ ਮੇਲੇ ਲੱਗਦੇ ਰਹਿਣ। ਤੇ ਸੰਗਤਾਂ ਨੂੰ, ਨਵੀਂ ਪੀੜ੍ਹੀ ਨੂੰ ਇਹ ਆ ਕਿ ਆ ਕੇ ਦਰਬਾਰ 'ਚ ਸੇਵਾ ਕਰੋ, ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ ਰਹਿਤ ਹੋਵੋ ਤੇ ਦਰਬਾਰ 'ਚ ਆ ਕੇ ਸੇਵਾ ਕਰੋ ਬਾਬਾ ਜੀ ਤੇ ਖੁਸ਼ੀਆਂ ਪ੍ਰਾਪਤ।
ਰੰਗੀ ਹੋਈ ਹੈ ਰੂਹ ਸਾਡੇ ਨੂਰ ਸਾਈਂ ਜੀ।